ਬਾਈ ਲੱਖਾ ਸਿਧਾਣਾ।
ਲਾ ਦੀ ਬਈ 15 ਮਿੰਟ। ਬਹਿ ਜਾਓ ਸਾਰੇ, ਬਹਿ ਜਾਓ ਪਿੱਛੋਂ।
ਬੋਲੇ ਸੋ ਨਿਹਾਲ।
ਸਾਹਿਬ ਭਾਈ ਬੈਠ ਜਾ ਯਾਰ, ਮਾਨ ਬਿਠਾ
ਸੋ ਮੇਰੇ ਵੀਰੋ, ਮੇਰੀ ਬੇਨਤੀ ਇਹ ਆ ਕਿ ਸਾਹ ਰੋਕ ਕੇ ਸੁਣਿਓ, ਰੌਲਾ ਨਾ ਪਾਓ। ਮੇਰੀ ਆਵਾਜ਼
ਮਾਨ ਬੈਠ ਜਾ।
ਆਵਾਜ਼ ਜਾਣੀ ਚਾਹੀਦੀ ਹੈ। ਮੈਂ ਕਹਿੰਦਾ ਸਾਹ ਰੋਕ ਲਓ ਮੇਰਾ ਵੀਰ, ਆਪਾਂ 10 ਮਿੰਟ ਗੱਲਬਾਤ ਕਰਨੀ ਹੈ। ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਤੇ ਧੁੰਦ ਵੀ ਪੈਣ ਲੱਗ ਗਈ, ਤੁਸੀਂ ਪਿੰਡਾਂ ਨੂੰ ਵੀ ਵਾਪਸ ਜਾਣਾ ਹੈ। ਬਹੁਤ ਜ਼ਿਆਦਾ ਕੋਸ਼ਿਸ਼ਾਂ ਹੋਈਆਂ।
ਹਾਂ, ਪਤਾ ਮੈਨੂੰ।
ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ SHO ਦਾ ਫੋਨ ਆਇਆ ਹੈ, ਸਾਨੂੰ DSP ਦਾ ਫੋਨ ਆਇਆ ਹੈ ਕਿ ਤੁਸੀਂ ਇਕੱਠ 'ਚ ਨਹੀਂ ਜਾਣਾ। ਪਰ ਤੁਸੀਂ ਕਿਸੇ ਡਰ ਦੀ ਪਰਵਾਹ ਕੀਤੇ ਬਿਨਾਂ ਬੇਖੌਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨ ਆਏ ਹੋ, ਉਸ ਪੰਜਾਬ ਦੇ ਪੁੱਤ ਦੇ ਨਾਲ ਖੜੇ ਹੋ। ਇਹ ਦੱਸਦਾ ਹੈ ਤੁਹਾਡਾ ਇਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ ਲੜਦਾ ਖੜਦਾ, ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ। ਪਰ ਤੁਸੀਂ ਹੈਰਾਨੀ ਦੀ ਗੱਲ ਦੇਖੋ
ਉਹ ਪਿੱਛੋਂ
ਬਹਿ ਜਾ ਲੱਖੇ ਬਾਈ, ਇੱਕ ਵਾਰੀ ਬੋਲਣ
ਕਿ ਕਿੰਨਾ ਬੁੱਚੜਪਣੇ ਤੇ ਉਤਰੀ ਹੋਈ ਹੈ ਸਰਕਾਰ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਨੇ ਨੂੰ ਲੁਧਿਆਣੇ ਸੀਆਈਏ ਸਟਾਫ ਰਾਤ ਨੂੰ ਅਲਫ ਨੰਗਾ ਕਰਕੇ ਠੰਡਾ ਬਰਫ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਗਵੰਤ ਕਹਿੰਦਾ ਭੇਜੋ। ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲੱਖਿਆ ਤੇਰੇ ਕੋਲੇ, ਤੂੰ ਝੂਠ ਬੋਲਦਾ। ਮੈਂ ਦੱਸਣਾ ਚਾਹੁੰਦਾ ਸਬੂਤ ਕੀ ਹੁੰਦਾ। ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ, ਡਰੇਨਾਂ ਦੇ ਵਿੱਚ, ਦਰਿਆਵਾਂ 'ਚ ਰੋੜ ਦਿੱਤੀਆਂ ਗਈਆਂ। ਕੋਈ ਸਬੂਤ ਹੈਗਾ?
ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ 25,000 ਲਾਵਾਰਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ, ਉਸ ਨੂੰ ਚੱਕ ਕੇ ਜਿਉਂਦੇ ਨੂੰ ਵਿਚਾਰੋਂ ਪਾੜ ਕੇ ਮਾਰ ਦਿੱਤਾ ਗਿਆ। ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸਾੜੀ ਹੈ, ਕਿੱਥੇ ਫੂਕੀ ਹੈ, ਕਿਹੜੇ ਦਰਿਆ 'ਚ ਰੋੜੀ ਹੈ। ਕੋਈ ਸਬੂਤ ਹੈਗਾ?
ਨਹੀਂ ਹੈਗਾ ਜੀ,
ਸਬੂਤ ਹੁੰਦਾ ਬੁੱਚੜਾਂ ਕੋਲੇ, ਸਬੂਤ ਹੁੰਦਾ ਕਾਤਲਾਂ ਕੋਲੇ, ਸਬੂਤ ਹੁੰਦੇ ਆ ਹਕੂਮਤਾਂ ਕੋਲੇ। ਜਿਵੇਂ ਭਗਵੰਤ ਕਹਿੰਦਾ ਕਿ ਮੈਂ ਇਹਦੀ ਵੀਡੀਓ ਨੰਗੇ ਦੀ ਦੇਖਣੀ ਹੈ, ਮੈਨੂੰ ਵੀਡੀਓ ਬਣਾ ਕੇ ਭੇਜੋ। ਕਦੇ ਵੀ ਮਜਲੂਮ ਕੋਲੇ, ਜਿਹਦੇ ਉੱਤੇ ਜ਼ੁਲਮ ਹੋ ਰਿਹਾ ਹੁੰਦਾ, ਜਿਹੜਾ ਕਤਲ ਹੋ ਰਿਹਾ ਹੁੰਦਾ, ਉਹਨਾਂ ਕੋਲੇ ਸਬੂਤ ਨਹੀਂ ਹੁੰਦੇ। ਅੱਜ ਦੀ ਗੱਲ ਸੁਣ ਲਓ, ਅੱਜ ਭਾਨੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ੀ ਸੀ, ਉਹਨੂੰ ਪੇਸ਼ ਕੀਤਾ ਗਿਆ ਅੱਜ। ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ। ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ। ਸੋ ਭਰਾਵੋ, ਇਹ ਇੰਨਾ ਜ਼ੁਲਮ ਆ ਜਿਹੜਾ, ਇਹ ਤਸ਼ੱਦਦ ਆ ਜਿਹੜਾ, ਇਹ ਇਕੱਲਾ ਭਾਨਾ ਨਹੀਂ, ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਹੇ ਆ ਪੰਜਾਬ ਦੇ ਅੰਦਰ। 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਿਓ ਸਾਰੇ, ਖਬਰ ਨਹੀਂ ਲੱਗੀ। 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਂਗਸਟਰਾਂ ਦਾ ਸਫਾਇਆ ਕਰ ਦਿਓ। ਸਫਾਏ ਤੋਂ ਭਾਵ ਭੰਤੀ ਸੁਣ ਲਓ ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਐਸ ਮੋੜ ਤੇ ਜਿਉਂਦੇ ਹੋ, ਅਗਲੇ ਮੋੜ ਤੇ ਜਿਉਂਦੇ ਜਾਓਗੇ ਕਿ ਨਹੀਂ, ਤੇ ਤੁਸੀਂ ਪੜ੍ਹਿਆ ਵਿਚਾਰ ਲਓ। ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਆ ਸਾਡੀ ਨੌਜਵਾਨੀ ਦੇ। ਕਹਾਣੀ ਇੱਕੋ ਹੀ ਬਣਾਉਂਦੇ ਆ ਕਿ ਜੀ ਅਸੀਂ ਇਹਨੂੰ ਘੇਰਿਆ, ਇਹਨੇ ਜਵਾਬੀ ਫਾਇਰਿੰਗ ਕੀਤੀ, ਸਾਡੇ ਪੁਲਿਸ ਵਾਲੇ ਦੀ ਪੱਗ 'ਚ ਗੋਲੀ ਵੱਜੀ, ਅਸੀਂ ਮਾਰਤਾ। ਆ ਜੀਰੇ ਮੁੰਡੇ ਮਾਰੇ ਆ, ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ, ਉਦੋਂ ਪਹਿਲਾਂ ਤਰਨ ਤਾਰਨ ਦੋ ਮੁੰਡੇ ਮਾਰੇ ਆ। ਜਿਹੜਾ ਉਹਨਾਂ ਦੇ ਇੱਕ ਮੁੰਡਾ ਮਾਰਿਆ ਜੀਰੇ ਵਾਲਾ, ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਉਹਦਾ ਪਰਿਵਾਰ ਸਾਹਮਣੇ ਆਇਆ ਸੀ, ਪਰ ਮੀਡੀਆ ਦਾ ਖਰੀਦਿਆ ਹੋਇਆ, ਉਹ ਗੱਲ ਪਿੱਛੇ ਦਬ ਗਈ। ਸੋ ਭਰਾਵੋ, ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ, ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ। ਅੱਜ ਭਾਨਾ ਸਿੱਧੂ ਹੈ, ਉਦੋਂ ਪਹਿਲਾਂ ਦੀਪ ਸਿੱਧੂ ਵਰਗਿਆਂ ਦੇ ਕਤਲ ਕਰਾਏ। ਸਾਡੀ ਨੌਜਵਾਨੀ ਚੱਕ ਕੇ ਉਹ ਡਿਬਰੂਗੜ੍ਹ ਚੱਕ ਕੇ ਸੁੱਟਤੀ, NSA ਲਾ ਕੇ। ਇਸੇ ਆ ਭੰਤ ਬੁੱਚੜ ਨੇ, ਇਹ ਬੇਅੰਤੇ ਬੁੱਚੜ ਦੀ ਰੂਹ, ਜਨਰਲ ਡਾਇਰ ਦੀ ਰੂਹ, ਜ਼ਕਰੀਆ ਖਾਨ ਦੀ ਰੂਹ ਇਸ ਇਨਸਾਨ ਚ ਆ ਚੁੱਕੀ ਆ।
ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਨ ਲਾਇਆ, ਲੀਡਰਾਂ ਦੇ ਅੱਗੇ ਬੋਲਣ ਲਾਇਆ। ਦੱਸੋ ਕਿ ਅਸੀਂ ਕੀ ਕਰ ਰਹੇ ਹਾਂ? ਸਵਾਲ ਹੀ ਪੁੱਛ ਰਹੇ ਹਾਂ। ਕੀ ਪੰਜਾਬ ਚਿੱਟਾ ਬੰਦ ਹੋ ਗਿਆ?
ਨਹੀਂ ਹੋਇਆ ਜੀ।
ਬਾਹਾਂ ਖੜੀਆਂ ਕਰ, ਹੋ ਗਿਆ ਕਿ ਨਹੀਂ ਹੋ ਗਿਆ? ਕੀ ਇਹ ਸਵਾਲ ਪੁੱਛਣਾ ਨਹੀਂ ਬਣਦਾ? ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ?
ਨਹੀਂ ਹੋਈ ਜੀ।
ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ, ਜੇ ਇਹਦੀਆਂ ਵੀਡੀਓ ਇਹਦੀ ਲਾ ਕੇ ਚਲਾ ਦਈਏ ਤਾਂ ਦੱਸੋ ਕਿੱਥੇ ਗੱਲ ਖੜੀ ਹੈ? ਵੀਆਈਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ। ਇਹ ਗੱਲਾਂ ਕਰਦਾ ਸੀ ਕਿ ਫਲਾਨੇ ਦੀ ਫਲਾਨੇ ਦਾ ਫੋਟੋ ਹੈ, ਫਲਾਨੇ ਦੀ ਫਲਾਨੇ ਦਾ ਫੋਟੋ ਹੈ। ਅੱਜ ਕਈ ਕਰੋੜਾਂ ਅਰਬਾਂ ਰੁਪਈਆ ਫੋਟੋਆਂ ਤੇ, ਮਸ਼ਹੂਰੀਆਂ ਤੇ, ਬੋਰਡਾਂ ਤੇ ਲਾ ਰਿਹਾ। ਇਹ ਕਹਿੰਦਾ ਸੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ, ਐਸ ਪੰਜਾਬ 'ਚ ਜਿੱਥੇ ਯਾਰ ਤੁਸੀਂ ਬੋਲਣ ਤੱਕ ਨਹੀਂ ਦਿੰਦੇ। ਕਿਉਂ ਨਾ ਫਿਰ ਸਾਡੀ ਜਵਾਨੀ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਬਾਹਰਲੇ ਮੁਲਕਾਂ ਨੂੰ ਜਾਵੇ ਬਈ। ਰਿਕਾਰਡ ਹੈ ਆ, ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ, ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ। ਪੰਜਾਬ ਖਾਲੀ ਹੋ ਰਿਹਾ ਹੈ, ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ। ਜਿਵੇਂ ਖਹਿਰਾ ਸਾਹਿਬ ਨੇ ਕਿਹਾ ਹੈ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾ ਲੈ ਸਕੇ? ਜਿਵੇਂ ਹਿਮਾਚਲ 'ਚ ਹੈ, ਜਿਵੇਂ ਉੱਤਰਾਖੰਡ 'ਚ ਹੈ, ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ, ਜਿਵੇਂ ਉੱਤਰਾਖੰਡ, ਰਾਜਸਥਾਨ, ਹਿਮਾਚਲ 'ਚ ਹੈ। ਕੀ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ?
ਚਾਹੁੰਦੇ ਆ ਜੀ, ਚਾਹੁੰਦੇ ਆ।
ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ। ਇਹ ਯਾਦ ਰੱਖਿਓ ਭਰਾਵੋ, ਜੇ ਆਪਾਂ ਐਂ ਚੁੱਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਸੰਗਰੂਰ ਵਾਲਿਓ, ਇਹ ਕਹਿੰਦਾ ਸੀ ਸੰਗਰੂਰ ਸਾਡੀ ਰਾਜਧਾਨੀ ਹੈ, ਤੇ ਜਿਮਨੀ ਚੋਣ ਦੀ ਰਾਜਧਾਨੀ ਪੱਟਤੀ ਸੀ, ਤੇ ਹੁਣ ਇਹਦੀ ਜੜ ਪੂਰੇ ਪੰਜਾਬ 'ਚੋਂ ਪੱਟਣੀ ਹੈ, 24 ਯਾਦ ਰੱਖਿਓ।
ਬੋਲੇ ਸੋ ਨਿਹਾਲ।
ਭੁੱਲਦੇ ਆ, ਬਿਲਕੁਲ ਭੁੱਲਦੇ ਆ। ਜਿਹੜਾ ਸਾਡੇ ਲਈ ਇੱਥੇ ਬੈਠਾ ਹੈ, ਸਾਡੇ ਲਈ ਖੜਾ ਹੈ, ਸਾਡੇ ਲਈ ਲੜਿਆ ਹੈ, ਸਾਡੇ ਲਈ ਜੇਲ੍ਹਾਂ ਜਾਂਦਾ ਹੈ, ਸਾਡੀ ਯਾਦ ਸ਼ਕਤੀ ਬਹੁਤ ਥੋੜੀ ਹੈ, ਭੁੱਲ ਜਾਂਦੇ। ਇੱਕ ਜੈਕਾਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਬਰੂਗੜ੍ਹ ਬੰਦ ਹੈ, ਚਾਹੇ ਪਿਛਲੇ 30-30 ਸਾਲ ਤੋਂ ਜੇਲ੍ਹਾਂ 'ਚ ਬੰਦ ਹੈ। ਇੱਕ ਜੈਕਾਰਾ ਉਹਨਾਂ ਦੇ ਨਾਂ ਤੇ ਵੀ ਬੁਲਾਓ, ਉਹ ਲੜਾਈ ਵੀ ਸਾਨੂੰ ਲੜਨੀ ਪੈਣੀ ਹੈ। ਸਤਿ ਸ੍ਰੀ ਅਕਾਲ।
ਅਗਲੀ ਗੱਲ ਸੁਣ ਲਓ ਧਿਆਨ ਦੇ ਨਾਲ। ਤੁਸੀਂ ਅੱਜ ਇੱਥੇ ਆਏ ਹੋ, ਭਾਨੇ ਸਿੱਧੂ ਦੀ ਜਨਮ ਧਰਤੀ ਹੈ। ਅੱਜ ਤੁਸੀਂ ਦਿਖਾਤਾ ਇਹ ਇਕੱਠ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ, ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ, ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਿਲਾ ਨਹੀਂ ਸਕਦਾ, ਮੈਨੂੰ ਕੋਈ ਹਿਲਾ ਨਹੀਂ ਸਕਦਾ। ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ, ਇਹੀ ਲੋਕ ਇੱਜ਼ਤਾਂ ਬਖਸ਼ਦੇ ਆ, ਇਹੀ ਲੋਕ ਮਾਣ ਸਤਿਕਾਰ ਦਿੰਦੇ ਆ, ਸਿਰ ਤੇ ਬਿਠਾਉਂਦੇ ਆ, ਤੇ ਜਦੋਂ ਲਾਹੁੰਦੇ ਆ ਇਹੀ ਲੋਕ ਭੁੰਜੇ ਲਾਹੁੰਦੇ ਆ। ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ। ਸੋ ਪੰਜਾਬੀਓ, ਇਹਦੇ ਕੋਲੇ ਕੀ ਆ? ਚੁਟਕਲੇ, ਕਹਾਣੀਆਂ, ਗੱਪ, ਉਹਨੂੰ ਗਾਲਾਂ ਕੱਢਤੀਆਂ, ਉਹਨੂੰ ਗਾਲਾਂ ਕੱਢਤੀਆਂ। ਇਹ ਕਹਿੰਦਾ ਭਾਨਾ ਐ ਬੋਲਦਾ, ਫਲਾਨਾ ਐ ਬੋਲਦਾ। ਇਹ ਕੀ ਬੋਲਦਾ ਰਿਹਾ ਬਈ? ਸਿਮਰੋ ਭਾਬੀ ਹਰਸਿਮਰਤ ਨੂੰ ਕੀ ਬੋਲਦਾ ਰਿਹਾ?
ਗੋਲਡੀ ਦੀ ਘਰ ਵਾਲੀ ਨੂੰ।
ਸਹੀ ਗੱਲ ਆ ਜੀ, ਸਹੀ ਗੱਲ ਆ।
ਕੈਪਟਨ ਨੂੰ ਕੀ ਬੋਲਦਾ ਰਿਹਾ? ਕਿੱਕਲੀਆਂ ਪਾਉਂਦਾ ਰਿਹਾ।
ਗੋਲਡੀ ਦੀ ਘਰ ਵਾਲੀ ਨੂੰ।
ਆਉਂਦਾ ਰਿਹਾ ਜੀ।
ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਹੇ ਯਾਰ। ਸੋ ਭਾਈ ਧਿਆਨ ਦਿਓ, ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ, ਰਾਜਸਥਾਨ ਤੋਂ ਵੀ ਆਏ ਐ, ਦਿੱਲੀ ਤੱਕ ਦੇ ਇੱਥੇ ਲੋਕ ਆਏ ਐ, ਨੌਜਵਾਨ ਜਦ ਜੈਪੁਰ ਤੱਕ ਦੇ ਆਏ ਐ। ਪਰ ਮੈਂ ਇੱਕ ਧੰਨਵਾਦ ਖਾਸ ਤੌਰ ਤੇ ਉਹਨਾਂ ਲੋਕਾਂ ਦਾ ਕਰਨਾ ਚਾਹੁੰਦਾ ਜਿਹੜੀਆਂ ਹਾਲੇ ਵੀ ਜਾਗਦੀਆਂ ਨੀਂਦਰਾਂ ਹੈਗੀਆਂ। ਉਹ ਆਮ ਆਦਮੀ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ। ਉਹ ਸਾਧੂ ਵਾਲ ਤੋਂ ਮੁੰਡਾ ਰਾਜੂ,
ਰਾਜੂ ਆ, ਹਰਵਿੰਦਰ ਪਗੜਿਆਲਾ ਬਾਈ,
ਇੱਕ ਹਰਵਿੰਦਰ ਪੜਿਆਲ ਹੈ, ਇੱਕ ਮੁੰਡਾ ਇੱਥੋਂ ਜੋਤ ਬੜਿੰਗ ਹੈ। ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਪਰ ਉਹਨਾਂ ਨੇ ਲਾਹਨਤਾਂ ਪਾਈਆਂ ਇਸ ਮੁੱਖ ਮੰਤਰੀ ਨੂੰ ਕਿ ਜਿਹੜਾ ਜ਼ਬਰ, ਜਿਹੜਾ ਜ਼ੁਲਮ ਤੂੰ ਕਰ ਰਿਹਾ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਜੋਤ ਬੜਿੰਗ ਨੇ ਵੀਰੇ। ਜਗਵਿੰਦਰ ਧੰਨਪੁਰਾ ਬਾਈ।
ਇਹਨਾਂ ਦੀ ਵੀ ਤਲਾਸ਼ੀ ਲੈ ਕੇ ਨਿਕਲ ਦੇਵਾਂਗੇ ਜੀ।
ਨਾ ਕੀਤਾ ਨਾ ਕਰਨਾ। ਬਹੁਤ ਹਮਲੇ ਹੋਏ ਆ, ਬਹੁਤ ਧੜ ਵੀ ਆਏ ਆ, ਤੇ ਹਰ ਦਾ ਮੂੰਹ ਭੰਨ ਕੇ ਮੋੜਿਆ ਤੇ ਬੁੱਚੜ ਦਾ ਵੀ ਮੂੰਹ ਭੰਨ ਕੇ ਮੋੜਨਾ। ਇਹ ਤੁਹਾਡੇ ਤੇ ਖੜਾ ਪੰਜਾਬ ਦੇ ਲੋਕੋ।
ਲੱਖੇ ਬਾਈ,
5 ਤਰੀਕ ਨੂੰ ਬਾਈ ਐਲਾਨ ਸੁਣ ਲਓ।
ਲੱਖੇ ਬਾਈ, ਲੱਖੇ ਬਾਈ, ਇੱਕ ਇਹਨਾਂ ਦੀ ਵੀ ਤਲਾਸ਼ੀ ਲੈ ਕੇ ਨਿਕਲ ਦਿਆ ਕਰਾਂਗੇ ਆਪਾਂ।
ਬਿਲਕੁਲ ਬਾਈ, 5 ਤਰੀਕ ਨੂੰ ਧਿਆਨ ਨਾਲ ਸੁਣ ਲਓ ਅਗਲਾ ਐਲਾਨ।
ਇਹਨਾਂ ਦੀ ਤਲਾਸ਼ੀ ਲੈ ਕੇ ਨਿਕਲ ਦਿਆ ਕਰਾਂਗੇ, ਨਸ਼ੇ ਇਹ।
5 ਤਰੀਕ ਨੂੰ ਭਗਵੰਤ ਦੇ ਘਰ ਨੂੰ ਜਾਣਾ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਮੇਰੀ ਬੇਨਤੀ ਮੇਰਾ ਵੀ ਤੁਹਾਨੂੰ ਹੱਥ ਬੰਨ੍ਹ ਕੇ ਮੈਂ ਪਿੰਡਾਂ 'ਚ ਹੀ ਬੋਲ ਕੇ ਆਇਆ, ਬੇਨਤੀ ਅੱਜ ਫੇਰ ਕਰਦਾ। ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ।
ਉਹ ਗਾਲਾਂ ਦੇਈ ਜਾਂਦੇ
ਉਹ ਬਾਈ ਯਾਰ ਬਹਿ ਜਾ ਯਾਰ ਤੂੰ, ਬੈਠ ਬੈਠ ਜਾ, ਬੈਠ ਜਾ।
ਜੇ ਅਸੀਂ ਭਾਨੇ ਵਰਗੇ ਸੁਖਪਾਲ ਸਿੰਘ ਖਹਿਰਾ 4 ਮਹੀਨੇ ਅੰਦਰ ਲਾ ਕੇ ਆਇਆ ਬਈ, ਕੀ ਕਸੂਰ ਸੀ?
ਨਹੀਂ ਯਾਰ, ਬੈਠ ਯਾਰ।
ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਆਵਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ। ਬੇਸ਼ੱਕ ਪਾਰਟੀ ਦੀਆਂ ਹਦਾਇਤਾਂ ਹੋਰ ਨੇ, ਪਰ ਹਮੇਸ਼ਾ ਜਦੋਂ UAPA ਲੱਗਿਆ, NSA ਲੱਗਿਆ, ਤਾਂ ਹਮੇਸ਼ਾ ਸੁਖਪਾਲ ਸਿੰਘ ਖਹਿਰਾ ਆਪਣੇ ਪੰਜਾਬ ਨਾਲ ਖੜਾ।
15 ਤੱਕ ਕਰੀ ਜਾਣਾ।
ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਮੂਸੇਵਾਲੇ ਦਾ ਕਤਲ ਕਰਾਉਣ ਵਾਲੀਆਂ ਧਿਰਾਂ, ਇਹ ਮੂਸੇਵਾਲੇ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ? ਬਖਸ਼ੇ ਜਾਣਗੇ?
ਇਹੀ ਆ ਜੀ।
ਜੇ ਉਹਦੀ ਸਿਕਿਉਰਿਟੀ ਵਾਪਸ ਕੀਤੀ, ਲੀਕ ਕੀਤੀ, ਤਾਂ ਏਜੰਸੀਆਂ ਨੇ ਮੂਸੇ ਵਾਲਾ ਮਰਵਾਇਆ।
ਸਹੀ ਗੱਲ ਆ ਜੀ।
ਸੋ ਭਰਾਵੋ, ਜੇ ਤਾਂ ਆਪਾਂ ਐਂ ਮਰਵਾਉਣੇ ਆ, ਐਂ ਜੇਲ੍ਹਾਂ ਦੇ ਵਿੱਚ ਸਟਾਉਣੇ ਆ ਬੰਦੇ, ਤਾਂ ਮੇਰੀ ਗੱਲ ਯਾਦ ਰੱਖਿਓ, ਬੰਦੇ ਬਹੁਤ ਥੋੜੇ ਰਹਿ ਗਏ ਭਰਾ, ਬਹੁਤ ਥੋੜੇ ਰਹਿ ਗਏ।
ਦਿਲ ਵਧਿਆ ਪਿਆ ਬਾਈ।
ਸਾਂਭ ਲਓ, ਸਾਂਭ ਹੁੰਦੇ ਆ ਨਹੀਂ, ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗ ਗਿਆ, ਬੁੱਚੜਾਂ ਦੇ ਮੂੰਹ ਨੂੰ ਖੂਨ ਆ।
ਸਹੀ ਗੱਲ ਆ, ਸਹੀ ਗੱਲ।
ਇਹ ਸ਼ਿਕਾਰ ਖੇਡਣਗੇ, ਜ਼ਬਾਨੀ ਦਾ ਸ਼ਿਕਾਰ। ਆਪਾਂ 80 90 ਦਾ ਦੌਰ ਸੁਣਦੇ ਰਹੇ ਆ, ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ, ਕਿਉਂਕਿ ਇਹਦੀ ਅੰਦਰ ਖਾਤੇ ਜਿਹੜੀ ਸਹਿਮਤੀ ਹੈ ਉਹ ਅਮਿਤ ਸ਼ਾਹ ਵਰਗਿਆਂ ਨਾਲ, ਮੋਦੀ ਵਰਗਿਆਂ ਨਾਲ ਹੈ। ਇਹ ਇਕੱਲਾ ਕੇਜਰੀਵਾਲ ਨਾਲ ਵੀ ਹੈਗਾ ਕਿ ਉਹਨਾਂ ਨਾਲ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਣਾ ਹੈ। ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ, ਵਧੀਆ ਸ਼ਾਂਤੀ ਨਾਲ ਰਹਿਣ, ਤਾਂ ਭਰਾਵੋ ਤੁਹਾਡਾ ਫਰਜ਼ ਬਣਦਾ, ਜਿਵੇਂ ਤੁਸੀਂ ਅੱਜ ਆਏ ਹੋ, ਅੱਜ ਆਏ ਆ ਭਾਨੇ ਦੇ ਪਿੰਡ, ਅਗਲੇ ਪਿੰਡ ਜਾਣਾ ਭਗਵੰਤ ਦੇ ਸਵਾਲ ਪੁੱਛਣ ਜਾਣਾ। ਆਹ ਤੁਹਾਡੀ ਗਿਣਤੀ ਉਸ ਦਿਨ ਸਾਨੂੰ 5 ਤਰੀਕ ਨੂੰ ਅੱਜ ਤੋਂ 10 ਗੁਣਾ ਚਾਹੀਦੀ ਆ। ਸਹਿਮਤ ਹੋ? 5 ਤਰੀਕ ਨੂੰ ਇਹਨਾਂ ਨਾਲ ਕਰਾਂਗੇ ਮੀਟਿੰਗ ਵੀ ਲੈ ਤੂੰ ਕਹਿੰਦਾ ਸੀ ਮੇਰੇ ਨਾਲ ਇਹ ਗੱਲਬਾਤ ਕਰਿਆ ਕਰੋ। ਤੁਸੀਂ ਪਹਿਲਾਂ ਸੜਕਾਂ ਰੋਕ ਲੈਂਦੇ ਹੋ, ਟੋਲ ਪਲਾਜ਼ੇ ਰੋਕ ਲੈਂਦੇ ਹੋ, ਧਰਨੇ ਲਾ ਲੈਂਦੇ ਹੋ, ਜਿੰਦਾਬਾਦ ਮੁਰਦਾਬਾਦ ਕਰਦੇ ਆ। ਅਸੀਂ 5 ਨੂੰ ਤੇਰੇ ਘਰੇ ਆ ਰਹੇ ਆ, ਸਾਰਾ ਪੰਜਾਬ ਚੱਲ ਕੇ ਆ ਰਿਹਾ। ਇਹ ਗੱਲ ਦੱਸ ਕਿ ਭਾਨਾ ਚੈਨੀ ਚੋਰ ਹੈ? ਜੋ ਤੂੰ ਕਰ ਰਿਹਾ ਕਿਰਦਾਰ ਕੁਸ਼ੀ, ਭਾਨੇ ਨੂੰ ਨੰਗਾ ਕਰਾ ਕੇ ਉਹਦੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ, ਕਿ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਹੈ, ਕੋਈ ਬਲਾਤਕਾਰੀ ਹੈ? ਕਿਹੜਾ ਗੁਨਾਹ ਕੀਤਾ ਭਾਨੇ ਨੇ? 5 ਤਰੀਕ ਨੂੰ ਬਾਈ ਭਗਵੰਤ ਦੇ ਘਰ ਨੂੰ ਜਾਣਾ ਹੈ। ਅਗਲੀ ਗੱਲ ਸੁਣ ਲਿਓ ਨਾ, ਦੱਸਾਂਗੇ ਦੱਸਾਂਗੇ ਕਿੱਥੋਂ ਤੁਰਨਾ ਬਾਈ, ਦੱਸਾਂਗੇ ਨਾਲ ਦੀ ਨਾਲ ਮੀਡੀਆ ਰਾਹੀਂ ਦੱਸਾਂਗੇ, ਸਾਰੀਆਂ ਜਥੇਬੰਦੀਆਂ ਰਾਏ ਕਰਕੇ ਦੱਸਾਂਗੇ। ਅਗਲੀ ਗੱਲ ਹੋਰ ਸੁਣ ਲਓ, ਖੜ ਜਾ, ਧਿਆਨ ਨਾਲ ਸੁਣ ਲਓ। ਇਹ ਨਹੀਂ ਵੀ ਉੱਥੇ ਪੱਕੇ ਬਹਿ ਜਾਣਾ ਵੀ ਉੱਥੇ ਹੀ ਬੈਠ ਕੇ ਤੰਬੂ ਕੱਢ ਲਿਆ, ਨਾ, ਨਾਲ ਦੀ ਨਾਲ ਸੜਕਾਂ ਦੇ ਉਤਰਨਾ ਪਿਆ, ਟੋਲਾਂ ਤੇ ਆਉਣਾ ਪਿਆ, ਇਹਨਾਂ ਦੇ ਐਮਐਲਏ ਨੂੰ ਘਰੋਂ ਘਰੀ ਘੇਰਨਾ ਪਿਆ, ਉਧਰ ਨੂੰ ਵੀ ਵਧਾਂਗੇ। ਸਹਿਮਤ ਹੋ ਬਾਈ? ਸਹਿਮਤ ਹੋ? ਦੋਨੇ ਬਾਹਾਂ ਖੜੀਆਂ ਕਰਕੇ ਜੈਕਾਰਾ ਸਹਿਮਤ ਦੇ ਦੇ ਦਿਓ। ਬੋਲੇ ਸੋ ਨਿਹਾਲ। ਸ਼ਾਂਤਮਈ ਰਹਿਓ, ਭੜਕਾਅ 'ਚ ਨਾ ਆਇਓ, ਦਬਣ ਦੀ ਲੋੜ ਨਹੀਂ, ਝਿੱਪਣ ਦੀ ਲੋੜ ਨਹੀਂ ਬਈ। ਅਖੀਰਲੇ ਸਾਹ ਤੱਕ ਇਹ ਪੰਜਾਬ ਦੀ ਲੜਾਈ ਲੜਦੇ ਰਵਾਂਗੇ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਖਾਤਰ ਲੜਦੇ ਰਵਾਂਗੇ। ਧੰਨਵਾਦ ਸਾਰਿਆਂ ਦਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਬੇਨਤੀ ਬਾਈ ਹੋਰ ਰਹਿ ਗਈ, ਕਈ ਬੁਲਾਰੇ ਰਹਿ ਗਏ ਮੇਰੇ ਬਾਈ, ਗੁੱਸਾ ਨਾ ਕਰਿਓ। ਉਹਨਾਂ ਦੇ ਵਿੱਚ ਮਨਜੀਤ ਸਿੰਘ ਘੁਮਾਣਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸ਼ੇਰੇ ਪੰਜਾਬ ਜਥੇਬੰਦੀ, ਜਬਰਜੰਗ ਸਿੰਘ ਮੰਗੂ ਮੱਠ ਵਾਲੇ, ਹੋਰ ਵੀ ਕਈ ਇਨਸਾਨ ਰਹਿ ਗਏ ਬਾਈ, ਸਮੇਂ ਦੀ ਘਾਟ ਸੀ, ਠੰਡ ਸੀ।